ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਦੋ ਨਗ ਸਾਂਝੇ ਕਰਨੇ। ਇੱਕ ਤਾਂ ਬੜੇ ਭਰਾਵਾਂ ਦੀ ਡਿਮਾਂਡ ਹੁੰਦੀ ਵੀ ਭਾਈ ਸਾਨੂੰ ਬੂਰੀ ਕੱਟੀ, ਬੂਰੀ ਝੋਟੀ ਚਾਹੀਦੀ, ਠੀਕ ਹੈ। ਬੂਰੀ ਕੱਟੀ ਤੁਹਾਨੂੰ ਦਿਖਾ ਦਾਂਗੇ ਤੇ ਕਰਮ ਵਾਲੇ ਦਾ ਸਿੰਗ ਸੁੰਗ ਐ ਮੰਨ ਕੇ ਚੱਲਿਓ ਵੀ ਜਿਵੇਂ ਮਿਸਤਰੀ ਬਾਈ ਆਪ ਹੀ ਲੱਗਿਆ ਹੋਵੇ ਨਾ, ਸਿੰਗ ਸੁੰਗ ਐ ਪੂਰੇ ਘੜ ਕੇ ਐਨ ਰਿੰਗ ਸਿੰਗ ਕਰਮ ਵਾਲੇ ਨੂੰ ਦਿੱਤਾ ਪ੍ਰਮਾਤਮਾ ਨੇ। ਤੇ ਬਾਕੀ ਇੱਕ ਨਾਲ ਇਹਦੀ ਛੋਟੀ ਉਮਰ 'ਚ ਲਗਭਗ ਸਵਾ ਕੁ ਸਾਲ ਦੀ ਐਸਟੀਮੇਟ ਹੋਣੀ ਹੈਗੀ, ਕਾਲੇ ਰੰਗ 'ਚ ਕੱਟੀ ਹੈਗੀ, ਠੀਕ ਹੈ। ਇਹ ਵੀ ਸੋਹਣੀ ਕੱਦ ਕਾਠ ਦੀ, ਲੰਬਾਈ ਲੰਬੂਈ ਦੀ। ਦੋ ਨਗ ਤੁਹਾਨੂੰ ਦਿਖਾ ਦਾਂਗੇ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਦੇ ਕੋਲੇ ਆ ਕੇ ਜਿਹੜੀ ਉਹ ਤਸੱਲੀ ਆਪਦੀ ਬੇਝਿਜਕ ਹੋ ਕੇ ਕਰ ਸਕਦਾ ਕਿ ਕੋਈ ਤੁਸੀਂ ਪੈਸੇ ਲਾਉਣੇ ਹੁੰਦੇ ਨੇਗੇ। ਤੇ ਬਾਕੀ ਕਰਾਂ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਹੈਗੀ। ਸੋ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਲਾਸਟ ਤੱਕ ਦੇਖਣੀ ਆ। ਕਰਦੇ ਆ ਬਾਈ ਨਾਲ ਗੱਲਬਾਤ ਤੇ ਨਾਲ ਦੀ ਨਾਲ ਆਪਣਾ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾਓ।
ਹਾਂਜੀ ਬਈ, ਸਤਿ ਸ੍ਰੀ ਅਕਾਲ ਜਿੰਨੇ ਆਪਾਂ ਨੂੰ ਦੇਖ ਰਹੇ ਨੇ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਬਾਈ ਜੀ।
ਅੱਛਾ, ਆਪਣਾ ਐਡਰੈਸ ਬੋਲ ਦਿਓ ਵੀਰੇ।
ਪਿੰਡ ਆਕਲੀਆ, ਜ਼ਿਲ੍ਹਾ ਮਾਨਸਾ ਬਾਈ, ਬਰਨਾਲਾ ਮਾਨਸਾ ਰੋਡ ਦੇ ਉੱਤੇ ਪਿੰਡ ਆ ਗਿਆ ਆਪਣਾ।
ਨੇੜੇ ਪੱਖੋ ਜੋਗਾ ਰੱਲਾ, ਇਹਦੇ ਰੋਡ ਤੇ ਵੱਡਾ ਪਿੰਡ ਆਖਲੀ ਆ ਗਿਆ ਨਾ।
ਪੱਖੋ ਜੋਗਾ ਰੱਲਾ ਜੀ, ਵਿਚਾਲੇ ਪਿੰਡ ਆ ਗਿਆ। ਬਰਨਾਲਾ ਵੀ ਆਪਾਂ ਨੂੰ 25 ਕਿਲੋਮੀਟਰ ਹੀ ਆ ਤੇ ਮਾਨਸਾ ਵੀ 25 ਕਿਲੋਮੀਟਰ।
ਠੀਕ ਹੈ। ਤੇ ਮੋਬਾਈਲ ਨੰਬਰ ਆਪਣਾ?
62803 ਜੀ 87824।
ਠੀਕ ਆ। ਜਿਵੇਂ ਆ ਪਹਿਲੇ ਨੰਬਰ ਤੇ ਕੱਟੀ ਆ ਗਈ ਬਾਈ, ਹਨਾ?
ਹਾਂਜੀ ਬਾਈ ਜੀ।
ਇਹ ਕਿੰਨੀ ਕੁ ਉਮਰ ਦੀ ਹੈ ਲਗਭਗ ਜੀ?
ਸਾਲ ਕੁ ਦੇ ਕਰੀਬ ਹੀ ਆ ਬਾਈ ਬਸ।
ਬਸ ਉਹੀ ਜਿਵੇਂ ਸਵਾ ਕੁ ਸਾਲ ਮੈਂ ਬੋਲੀ ਐਸਟੀਮੇਟ ਹੈ ਨਾ, ਸਵਾ ਕੁ ਸਾਲ।
ਹਾਂਜੀ ਹਾਂਜੀ ਬਸ।
ਤੇ ਥਣ ਚਾਰ ਹੀ ਕਰਮ ਵਾਲੀ ਦੇ।
ਚਾਰ ਥਣ ਨੇ ਬਾਈ ਪੂਰੇ ਚੰਗੇ ਥਣ,
ਲੈ ਦਿਖਾ ਦਈਏ ਪਹਿਲਾਂ ਆਪਾਂ ਥਣ। ਹਾਂ, ਲੈ ਝੋਲੀ ਦੇਖੋ ਕਰਮ ਵਾਲੀ ਬਹੁਤ ਸੋਹਣੀ ਗੈਪ 'ਚ ਲੱਗੇ ਹੋਏ ਥਣ ਨਾ, ਕੋਈ ਵੀ ਮਲਾਏ ਨਾਲ ਹੈ ਨਹੀਂ ਬਚੀ ਬੁਚੀ ਵਾਲਾ ਕੰਮ ਨਾ।
ਚਾਰ ਥਣ ਨੇ ਪੂਰੇ ਚ।
ਬਾਕੀ ਤੋਰ ਦੇ ਬਾਈ, ਲੈ ਬਰਾਂਡੇ ਬਰਾਂਡੇ 'ਚ ਤੋਰ ਦਿੰਦੇ ਆਪਾਂ। ਤੇ ਕੱਦ ਕਾਠ ਤੇ ਕਰਮ ਵਾਲੀ ਦੀ ਲੱਤਾਂ ਦੀ ਲੰਬਾਈ ਬੜੀ ਹੈਗੀ, ਪੁੱਠਾ ਪਟਾ ਵੀ ਬੜਾ ਚੌੜਾ ਹੈਗਾ। ਹਾਲਾਂਕਿ 14-15 ਕੁ ਮਹੀਨੇ ਐਸਟੀਮੇਟ ਉਮਰ ਹੋਣੀ ਹੈਗੀ। ਠੀਕ ਹੈ ਵੀਰੇ। ਤੇ ਇੱਥੋਂ ਫੇਸ ਕੁਆਲਿਟੀ ਦੇਖੋ ਕਰਮ ਵਾਲੇ, ਸਿੰਗ ਸੁੰਗ ਬਿਲਕੁਲ ਨਾਲ ਦੀ ਨਾਲ ਜਿਹੜੇ ਉਹ ਸਿੰਗ ਮੋੜਦੀ ਆਉਂਦੀ ਹੈ, ਠੀਕ ਹੈ ਜੀ। 14-15 ਮਹੀਨੇ ਦੀ ਉਮਰ ਹੋਵੇ, 16 ਦੀ ਹੋਵੇ, 15 ਦੀ, ਇੰਨੀ ਕੁ ਜਿਹੜੀ ਐਸਟੀਮੇਟਡ ਇਸ ਕੱਟੀ ਦੀ।
ਬਸ ਸਾਲ ਕੁ ਤੋਂ ਮਹੀਨਾ 20 ਦਿਨ ਉੱਤੇ ਹੀ ਆ ਬਾਈ ਜੀ।
ਹਾਂ, ਬਸ ਉਹੀ 14-15 ਵਾਲਾ ਕੰਮ ਹੀ ਹੋਣਾਗਾ।
ਹਾਂਜੀ, ਬਾਕੀ ਆਪਦੀ ਜੱਜਮੈਂਟ ਅਗਲੇ ਨੇ ਸਮਝਣ ਵਾਲਾ ਨਹੀਂ।
ਹਾਂ, ਜੱਜਮੈਂਟ ਆ ਦੇਖੋ ਇਹਦੇ ਕੋਈ ਹੁਣ। ਹਾਂ ਬਿਲਕੁਲ ਬਿਲਕੁਲ ਹਨਾ। ਤੇ ਕੱਦ ਕਾਠ ਵਾਲਾ ਸੋਹਣੀ ਲੰਬਾਈ ਲੰਬੂਈ ਲੱਤਾਂ ਦੀ ਤੇ ਸਿੰਗ ਵੀ ਕਰਮ ਵਾਲੀ ਮੋੜਦੀ ਹੁੰਦੀ ਆ। ਤੇ ਪੂਛ ਮੰਨ ਕੇ ਚਲੋ ਸਿਰਫ 2 ਇੰਚ ਜਿਹੜੀ ਇਹਦੀ ਤੁਹਾਨੂੰ ਚਿੱਟੀ ਮਿਲੂਗੀ, ਬਾਕੀ ਸਾਰੀ ਚਾਰ ਸਫੇਦ ਤੋਂ ਕੱਟੀ ਕਾਲੀ ਮਿਲ ਜੂ, ਕੋਈ ਐ ਮੱਥੇ ਵੱਲ ਵੁੱਲ ਵਾਲਾ ਕੰਮ ਨਹੀਂਗਾ। ਤੇ 2 ਨੰਬਰ ਤੇ ਆ ਗਿਆ ਆਪਣੇ ਕੋਲ ਹੈਪੀ ਬੂਰੀ ਕੱਟੀ ਹੈ ਨਾ ਬਾਈ, ਇਹਦੀ ਕਿੰਨੀ ਕੁ ਐਸਟੀਮੇਟ ਉਮਰ ਹੋਊਗੀ?
ਹਾਂਜੀ ਬਾਈ ਜੀ। ਹਾਂਜੀ, ਇਹਦੀ ਬਾਈ 2.25 ਸਾਲ ਤੋਂ 2.5 ਕੁ ਦੇ ਵਿੱਚ ਹੋਊਗੀ ਬਸ ਵਿੱਚ।
ਢਾਈ ਕੁ ਸਾਲ ਮੰਨ ਲਈਏ ਆਪਾਂ ਵੀ ਗੱਭਣ ਹੋਣ ਦੇ ਕਾਬਲ ਆ ਜੀ, ਇਸ ਤੋਂ ਬਾਅਦ ਗੱਭਣ ਗੁੱਭਣ ਨਹੀਂ ਹੋਈ ਇਸ?
ਹਾਂ, 2.5 ਕੁ ਸਾਲ ਦਾ। ਹਾਂਜੀ ਬਾਈ ਜੀ। ਨਹੀਂ ਬਾਈ, ਹਲੇ ਤਾਂ ਨਹੀਂ ਹੋਈ।
ਠੀਕ ਹੈ। ਤੇ ਥਣ ਚਾਰ ਹੀ ਆ।
ਚਾਰ ਥਣ। ਹਾਂਜੀ ਵਧੀਆ।
ਲੈ ਤੁਹਾਨੂੰ ਪਹਿਲਾਂ ਕੱਟੀ ਥਣ ਦਿਖਾ ਦੇ।
ਇਹਨੂੰ ਚਾਹੇ ਲੀਲੀ ਰਾਵੀ ਚ ਮੰਨ ਲਿਆ ਅਗਲਾ, ਜਿਵੇਂ ਮਰਜ਼ੀ ਆਪਦੀ ਸਮਝਣਾ ਹੋਵੇ।
ਹਾਂ, ਥਣ ਚਾਰ ਆ, ਸੋਹਣੇ ਗੈਪ 'ਚ ਲੱਗੀ ਗਿਆ। ਤੇ ਇੱਥੋਂ ਜਿਹੜਾ ਕੱਟੀ ਦਾ ਪੁੱਠਾ ਹੈਗਾ ਨਾ, ਉਹ ਚੈੱਕ ਕਰ, ਥੋੜਾ ਵਜਨ ਘੱਟ ਆ ਨਾ।
ਬਸ ਥੋੜੀ ਜਿਹੀ ਲਿੱਸੀ ਜ਼ਰੂਰ ਆ। ਹਾਂ
ਬਾਕੀ ਕੱਦ ਕਾਠ ਵਾਲੇ ਪਾਸੇ ਤੋਂ ਬੇਲ ਕਰਨ ਵਾਲੀ ਦੀ ਬੜੀ ਲੰਬਾਈ ਆ ਨਾ ਬਾਈ, ਧੌਣ ਤੋਂ ਵੀ ਲੰਮੀ।
ਸਿੰਘ ਤਾਂ ਜਮੀ ਉਹਦੇ ਉਂਗਲ ਵਾਲਾ ਕੰਮ ਹੀ ਹੈਗਾ, ਉਂਗਲ ਹੀ ਲੰਘਦੀ ਆ, ਜਮਾ ਨਾਲ ਹੀ ਹੈਗਾ।
ਹਾਂ, ਸਿੰਗ ਤਾਂ ਬਹੁਤ ਸੋਹਣਾ। ਇਹ ਤਾਂ ਮੂਹਰੇ ਮੰਨ ਕੇ ਵੀ
ਠੰਡੀ ਸੀਲ ਬਹੁਤ ਆ, ਖਾਣ ਪੀਣ ਨੂੰ ਵੀ ਖੁੱਲੀ ਆ,
ਨੀਲੀ ਰਾਵੀ ਟੀਕਾ ਭਰਾ ਕੇ ਬੱਚੇ ਲਾ ਦੇਣਾ ਪਤਾ, ਕਿਉਂਕਿ ਚਾਰੇ ਪੈਰ ਚਿੱਟੇ ਆ ਗਏ, ਸੂਤ ਨਿਸ਼ਾਨ ਆ ਗਿਆ, ਪੂਛ ਤੋਂ ਬਾਅਦ ਚਿੱਟੀ ਆ ਗਈ, ਮੱਥੇ ਚਿੱਟਾ ਆ ਗਿਆ ਨਾ, ਤੇ ਬਾਕੀ ਅੱਖਾਂ 'ਚ ਮਾੜਾ ਮਾੜਾ ਭਮਕ ਜੀ ਮਾਰਦੀ ਕਿਤੇ ਕਿਤੇ।
ਜਿਵੇਂ ਮਰਜ਼ੀ। ਹਾਂਜੀ ਬਾਈ ਜੀ। ਹਾਂਜੀ, ਤਿਲਾਂ ਵਾਲੀ ਬੂਰੀ ਵਾਲੇ ਤਿਲ ਦਿਖਾ ਦਿਓ ਨੇੜੇ ਹੋ ਕੇ ਬਾਈ ਜੀ।
ਹਾਂ, ਤੇ ਲਾਲੀ ਬੂਰੀ ਆ ਗਈ, ਰੰਗ ਬੜਾ ਸਾਫ ਹੈ। ਲੈ ਬਾਈ ਹੈਪੀ ਤੋਰ ਦੇ ਕੱਟੀ ਨੂੰ, ਫਿਰ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਬਾਅਦ ਤੁਹਾਨੂੰ ਦੋਨਾਂ ਕੱਟਾਂ ਦਾ ਆਪਾਂ ਰੇਟ ਵੀ ਕਰ ਦਿਆਂਗੇ।
ਤੇ ਇੱਥੋਂ ਫੇਸ ਕੁਆਲਿਟੀ ਕੱਟੀ ਚੈੱਕ ਕਰਿਓ, ਠੀਕ ਹੈ ਜੀ। ਤੇ ਕੋਈ ਭਰਾ ਸਾਂਭਣ ਵਾਲਾ ਹੋਇਆ, ਮੰਨ ਕੇ ਚੱਲ ਮਿਹਨਤ ਕਰਨ ਵਾਲਾ, ਸੋ ਪਰਮਾਤਮਾ ਮਿਹਨਤ ਨੂੰ ਫਲ ਤਾਂ ਦੇਖੋ ਜ਼ਰੂਰ ਲਾਉਂਦਾ ਹੈਗਾ। ਕੋਈ ਮਿਹਨਤ ਕਰਨ ਵਾਲਾ ਚਾਹੀਦਾ ਹੈਗਾ। ਕੱਟੀ ਆਉਣ ਵਾਲੇ ਟਾਈਮ 'ਚ ਵਧੀਆ ਝੋਟੀ, ਵਧੀਆ ਮੱਝ ਤਿਆਰ ਹੋ ਸਕਦੀ ਹੈਗੀ।
ਫੇਸ ਕੁਆਲਿਟੀ ਬਹੁਤ ਆ ਦੇਖੋ, ਸਿੰਘ ਦਾ ਜਮੀ ਬਸ ਐਡੇ ਹੀ ਆ, ਕਿੰਨਾ ਮਰਜ਼ੀ ਬਣ ਜਾਣ।
ਹਾਂ, ਬੜੀ ਚੰਗੀ ਆ, ਬਿਲਕੁਲ ਬਿਲਕੁਲ ਹਨਾ।
ਰਾਜੀ ਹੋ ਗਈ, ਇਦੋਂ ਵੀ ਚੰਗੀ ਬਣ ਜਾਣਾ ਇਹਨੇ ਕੱਟੀ ਦੀ।
ਤੇ ਧੌਣ ਦੀ ਲੰਬਾਈ ਦੇਖੋ ਯਾਰ ਨਾ, ਮੇਨ ਜਿਹੜੀ ਗੱਲ, ਬਾਕੀ ਝੋਟੀ ਦੀ ਲੰਬਾਈ ਦੇਖ ਸਕਦੇ ਹੋਗੇ, ਕੱਦ ਵੀ ਸੋਹਣਾ ਝੋਟੀ ਦਾ, ਠੀਕ ਆ। ਤੇ ਪੁੱਠਾ ਪੱਠਾ ਮੰਨ ਕੇ ਚੜਾਈ ਖਾਸੀ ਪੁੱਠੇ ਦੀ, ਬਸ ਥੋੜਾ ਜਿੰਨੇ ਕੁ ਗੱਲ ਬਾਈ ਨੂੰ ਪਹਿਲਾਂ ਦੱਸਤੀ ਭਾਈ, ਥੋੜਾ ਵਜਨ ਜ਼ਰੂਰ ਘੱਟਦਾ ਦਿਖਾਉਂ।
ਬੰਦੀ ਹੈ ਬਾਈ ਜੀ।
ਹਾਂਜੀ, ਬੰਦ ਹੋ ਜੀ, ਬੰਦ ਹੋ। ਤੇ ਬਾਕੀ ਝੋਟੀ ਲੰਬਾਈ ਲੰਬੂਈ ਬੜੀ ਹੈਗੀ ਨਾ। ਬੰਦ ਖੁੱਲੀ ਬੰਦ, ਕੋਈ ਗੱਲ ਤਾਂ ਕੀ ਆ। ਤੇ ਇੱਧਰ ਤੁਹਾਨੂੰ ਕਾਲੀ ਕੱਟੀ ਤੁਹਾਨੂੰ ਦੁਬਾਰਾ ਫੇਰ ਨਿਗਾਹ ਮਰਾ ਦੇਣਾਗਾ, ਠੀਕ ਹੈ ਜੀ। ਉਹਨੇ ਵੀਰ ਬੰਦ ਦੂ ਕੱਟੀ। ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਿਓ, ਇੱਥੋਂ ਖੜਨੀ ਖੁੱਲੀ ਦੇਖ ਲਿਓ। ਤੇ ਹੈਪੀ ਬਾਈ ਹੁਣ ਆਪਣੇ ਇਹਨਾਂ,
ਇਹ ਵੀ ਕੱਟੀ ਬਹੁਤ ਠੰਡੀ ਆ, ਜਮੀ ਉੱਪਰ ਨਹੀਂ ਐ ਵੀ ਐਂ ਕਰੀ ਜਾਊ।
ਹਾਂ, ਇਹ ਜਿਵੇਂ ਆਹ ਕਾਲੀ ਕੱਟੀ ਆ ਗਈ ਤੇਰੀ ਨਾ ਪਹਿਲੇ ਨੰਬਰ ਤੇ, ਇਹਦਾ ਕੀ ਰੇਟ ਕਰਨਾ ਹੈ?
ਹਾਂਜੀ ਬਾਈ ਜੀ, ਇਹਦਾ ਰੇਟ ਬਾਈ ਬਸ ਦੇਣ ਲੈਣ ਦੇ 21,000 ਰੁਪਏ ਆ, ਵਿੱਚੋਂ ਮਾਨਤਾ ਨਹੀਂ ਹੋਊਗਾ। ਕੱਟੀ ਦੇ ਹਿਸਾਬ ਨਾਲ ਮੁੱਲ ਜਾਇਜ਼ ਹੀ ਕਰਿਆ ਆਪਾਂ, ਉਹ ਕੰਮ ਨਹੀਂ ਹਨਾ ਇਹੋ ਜਿਹੀਆਂ ਦਾ ਅਗਲਾ।
20 ਨਾ ਕਰ ਦਈਏ ਮੁੱਲ ਜਾਂ ਥੋੜਾ ਜਿਹਾ ਹੈ,
ਨਹੀਂ ਨਹੀਂ ਬਾਈ, 20 ਦੀ ਦੇ ਦਾਂਗੇ, ਚਾਹੇ 20 ਮੰਨ ਲਾ ਨਾ।
ਚੱਲ 20 ਮੰਨ ਲਗੇ ਚੱਲ, ਬਾਕੀ ਛੋਟ ਛਪਾ ਜਿਹਾ ਮੌਕੇ ਤੇ ਹੁੰਦਾ ਹੈ ਉਹ ਕਰਦੀ।
ਮੌਕੇ ਤੇ ਹੋਊ ਬਾਈ, ਮੌਕੇ ਤੇ ਜਿਵੇਂ, ਪਰ ਕੱਟੀ ਦੇ ਹਿਸਾਬ ਨਾਲ ਦੇਖੋ ਇਸ ਕੁਆਲਿਟੀ।
ਹਾਂ, ਵੀ ਚ ਥੋੜਾ ਗਾਣਾ ਤੇਰਾ ਬਾਈ ਜਿਹੜਾ ਤੁਹਾਡਾ, ਹਾਂ, ਮੁੱਲ ਹੈ ਜਾਇਜ਼ ਜਿਹਾ, ਕੋਈ ਹੈ ਨਾ ਕੋਈ ਬਾਹਲਾ ਨਹੀਂ, ਜਿਵੇਂ ਕੱਟੀ ਲੰਬਾਈ ਲੰਬੂਈ ਆ।
ਸਿੰਘ ਸੌਂਗਾ ਦੇਖੋ ਨਾਲ ਹੀ ਬਣਾ ਜਾਣਾ ਇਹਨੇ ਜੀ।
ਬਿਲਕੁਲ ਬਿਲਕੁਲ ਹਨਾ, ਸ਼ੌਕੀਨ ਆ ਕੱਟੀ ਯਾਰ। 20,000 ਤੁਹਾਨੂੰ ਕੱਟੀ ਮਿਲ ਜੂਗੀ ਪਹਿਲੇ ਨੰਬਰ ਵਾਲੀ। ਤੇ 2 ਨੰਬਰ ਤੇ ਆਪਣੇ ਕੋਲ ਜਿਹੜੀ ਬੂਰੀ ਸੀ ਕੱਟੀ ਹੈ ਨਾ, ਇਹਦਾ ਕਿੰਨਾ ਮੁੱਲ ਕਰਨਾ ਹੈਪੀ ਪਾ?
ਇਹਦਾ 55,000 ਹੈ ਜੀ।
ਮਾਨ ਤਾਂ ਵਾਧਾ ਘਾਟਾ ਵਿੱਚੋਂ ਵਧੀਆ ਹੋ ਜਾਊਗਾ, ਠੀਕ ਹੈ।
ਮਾਨ ਤਾਨ ਮੌਕੇ ਤੇ ਹੋ ਜੂ, ਕੋਈ ਗੱਲ ਨਹੀਂ ਜੀ। ਹਾਂਜੀ ਹਾਂਜੀ ਬਾਈ ਜੀ,
2 ਨੰਬਰ ਝੋਟੀ ਦਾ ਮਿੱਤਰੋ, ਬੂਰੀ ਦਾ।
ਇਹਦਾ ਮਹੀਨੇ 20 ਦਿਨਾਂ ਚ ਟੀਕਾ ਭਰਾਉਣ ਦੇ ਕਾਬਲ ਹੀ ਆ ਬਸ।
ਹਾਂ, ਬਸ ਉਹੀ ਕਿਸੇ ਨੇ ਕੋਈ ਇੱਕ ਤਾਂ ਫੀਡ ਫੂਡ ਘੱਟ ਚਾਰੀ ਨਾ,
ਹਾਂਜੀ ਹਾਂਜੀ ਬਾਈ, ਬੂਰੀਆਂ ਵਾਲੇ ਬਹੁਤ ਆਉਂਦੇ ਆ ਤੇ ਤੈਨੂੰ ਪਤਾ ਬੂਰੀ ਦਾ ਤਾਂ ਕਾਲੀ ਨੂੰ ਲਗਭਗ ਡਬਲ ਵਾਲਾ ਕੰਮ ਹੀ ਹੁੰਦਾ, ਪਰ ਆਪਾਂ ਜਾਇਜ਼ ਹੀ ਕਰਦਾ।
ਉਹ ਵੀ ਫਰਕ ਆ। ਹਾਂ ਹਾਂ, ਨਹੀਂ ਬਿਲਕੁਲ ਬਿਲਕੁਲ ਨਾ, ਪਾਊਡਰ ਪੂਡਰ ਚਾਰ ਕੇ ਭਰਾ ਕੋਈ ਮਿਹਨਤ ਕਰ ਲੂ ਤਾਂ ਗੱਭਣ ਹੋ ਜਾਣਾਗਾ।
ਹਾਂਜੀ ਬਾਈ ਜੀ, ਹਾਂਜੀ ਹਾਂਜੀ ਬਾਈ ਜੀ,
ਇਹ ਗੱਭਣ ਹੁਣ ਕੋਈ ਬਾਹਲੀ ਦਿੱਕਤ ਨਹੀਂ ਗੀ।
ਹਾਂਜੀ। ਪੋੜਾ ਪਾੜਾ ਦੇਖੋ, ਜਿਹੜੇ ਬੰਦੇ ਨੂੰ ਨੌਲੇਜ ਆ, ਪਰਖਾ ਬਹੁਤ ਲੰਮਾ ਜਾਣਾ ਗਾ, ਐ ਬਣ ਜਾਣਾ ਕੱਟੀ ਨੇ।
ਹਾਂ, ਚੜਾਈ ਚੜੀ ਪੂਰੀ ਹੈਗੀ, ਜੇ ਰਾਜੀ ਹੋ ਗਈ ਇਹੀ ਮਤਲਬ ਬਹੁਤ ਚੰਗੀ ਮੱਝ ਬਣ ਜੂ ਨਾ।
ਪੂਸ ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਜੀ, 2 ਨਾਗਾ ਤੇ ਪਿੰਡ ਆ ਗਿਆ ਮਿੱਤਰੋ ਅਗਲੀਆ, ਤਹਿਸੀਲ ਤੇ ਜ਼ਿਲ੍ਹਾ ਲੱਗ ਗਿਆ ਇਹਨੂੰ ਮਾਨਸਾ, ਤੇ ਨੰਬਰ ਸਕਰੀਨ ਤੇ ਚੱਲਦਾ, ਜਿਹੜੇ ਭਰਾ ਨੂੰ ਨਾਗ ਪਸੰਦ ਆਏ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।